ਕਿ ਜੋ ਪੰਜਾਬ 'ਚ ਗ੍ਰੀਨ ਟੈਕਸ ਲਗਾਇਆ ਗਿਆ, ਉਹ ਬਿਲਕੁਲ ਨਜਾਇਜ਼ ਹੈ।
Yes, Ludhiana Goods Transport Association has given a representation CM ਸਾਹਿਬ ਦੇ ਨਾਮ ਤੇ।
ਵੈਟ ਔਰ ਗ੍ਰੀਨ ਟੈਕਸ ਜਿਹੜਾ ਪੰਜਾਬ ਸਰਕਾਰ ਨੇ ਸਾਡੇ ਟ੍ਰੇਡ ਤੇ ਲਗਾਇਆ ਹੈ, ਉਹਦਾ ਵਿਰੋਧ ਕਰਨ ਵਾਸਤੇ ਅਸੀਂ ਏਡੀਸੀ ਅਮਿਤ ਸਰੀਨ ਜੀ ਨੂੰ ਮਿਲੇ ਹਾਂ।
ਸਰ, ਕੀ ਨਾਮ ਹੈ ਜੀ?
ਫੋਟੋ ਸਾਰਿਆਂ ਦੇ ਆ ਗਏ।
ਮੈਂ ਪ੍ਰੈਜ਼ੀਡੈਂਟ ਦਰਸ਼ਨ ਸਿੰਘ, ਲੁਧਿਆਣਾ ਟਰਾਂਸਪੋਰਟ ਐਸੋਸੀਏਸ਼ਨ। ਅੱਜ ਅਸੀਂ ਏਡੀਸੀ ਸਾਹਿਬ ਨੂੰ ਐਸੋਸੀਏਸ਼ਨ ਵੱਲੋਂ ਮੰਗ ਪੱਤਰ ਸੌਂਪਣ ਆਏ ਹਾਂ ਕਿ ਜੋ ਪੰਜਾਬ 'ਚ ਗ੍ਰੀਨ ਟੈਕਸ ਲਗਾਇਆ ਗਿਆ, ਉਹ ਬਿਲਕੁਲ ਨਜਾਇਜ਼ ਹੈ, ਕਿਉਂਕਿ ਪੰਜਾਬ ਕੋਈ ਪੋਲੂਸ਼ਨ ਰਾਜ ਤਲੇ ਨਹੀਂ ਹੋਇਆ ਜਿਸ ਵਿੱਚ ਗ੍ਰੀਨ ਟੈਕਸ ਦੀ ਜ਼ਰੂਰਤ ਹੋਵੇ। ਸਾਡੀ ਪੰਜਾਬ ਸਰਕਾਰ ਤੋਂ ਇਹ ਮੰਗ ਹੈ ਕਿ ਇਹ ਗ੍ਰੀਨ ਟੈਕਸ ਵਾਪਸ ਲਿਆ ਜਾਵੇ। ਦੂਸਰਾ, ਜੋ ਪੈਟਰੋਲ ਔਰ ਡੀਜ਼ਲ ਦੇ ਉੱਪਰ ਜੋ ਵੈਟ ਲਗਾਇਆ ਗਿਆ ਹੈ, ਉਹਨੂੰ ਵੀ ਵਾਪਸ ਲਿਆਉਣ ਦੀ ਅਸੀਂ ਪੰਜਾਬ ਸਰਕਾਰ ਤੋਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨੂੰ ਵਾਪਸ ਲਿਆ ਜਾਵੇ, ਕਿਉਂਕਿ ਸਾਡੀ ਟਰਾਂਸਪੋਰਟ ਇੰਡਸਟਰੀ ਤਾਂ ਪਹਿਲਾਂ ਹੀ ਬਹੁਤ ਮੰਦੀ ਦੇ ਲਹਿਰ 'ਚ ਚੱਲ ਰਹੀ ਹੈ। ਇਹਦੇ ਤੋਂ ਉੱਪਰ ਹੋਰ ਸਾਡੇ ਉੱਪਰ ਵੈਟ ਤੇ ਗ੍ਰੀਨ ਟੈਕਸ ਦਾ ਬੋਝ ਪਾ ਕੇ ਸਾਡੇ ਟ੍ਰੇਡ ਨੂੰ ਹੋਰ ਜ਼ਿਆਦਾ ਨੁਕਸਾਨ ਹੋਏਗਾ। ਸੋ ਅਸੀਂ ਫਿਰ ਇੱਕ ਵਾਰੀ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ।
ਕਿੰਨਾ ਕੁ ਫਰਕ ਪਿਆ ਸਰ?
ਸਾਨੂੰ ਜੋ ਗ੍ਰੀਨ ਟੈਕਸ ਹੈ, ਉਹ ਐਨੂਅਲ ਕਮਰਸ਼ੀਅਲ ਵੱਡੀ ਗੱਡੀ ਤੇ 2500 ਰੁਪਇਆ ਐਨੂਅਲ ਦਾ ਫਰਕ ਪਿਆ। ਇੱਕ ਟਰੱਕ ਪਿੱਛੇ 2500 ਬੜ੍ਹੋਤਰੀ ਇੱਕ ਬਹੁਤ ਵੱਡਾ ਬੋਝ ਹੈ, ਕਿਉਂਕਿ ਮੰਦੇ ਦੀ ਲਹਿਰ ਹੈ।
ਅਗਰ ਇਹ ਵਾਪਸ ਨਹੀਂ ਲੈਂਦੇ, ਫਿਰ ਤੁਹਾਡਾ ਕੀ ਐਕਸ਼ਨ ਹੋਏਗਾ?
ਅਗਰ ਇਹ ਵਾਪਸ ਨਹੀਂ ਲੈਂਦੇ, ਅਸੀਂ ਪੰਜਾਬ ਜਥੇਬੰਦੀ ਨਾਲ ਗੱਲ ਕਰਕੇ ਆਪਣੀਆਂ ਗੱਡੀਆਂ ਦੀਆਂ ਚਾਬੀਆਂ, ਟ੍ਰੇਡ ਦੀਆਂ ਚਾਬੀਆਂ ਸਰਕਾਰ ਨੂੰ ਸੌਂਪਾਂਗੇ। ਉਹ ਤੇ ਸਾਡੇ ਕੋਲ ਕੋਈ ਹੱਲ ਹੀ ਨਹੀਂ ਹੈ।
ਏਡੀਸੀ ਸਾਹਿਬ ਨੂੰ ਕੀ ਆਸ਼ਵਾਸਨ ਦਿੱਤਾ ਤੁਸੀਂ ਉਹਨਾਂ ਨੂੰ?
ਏਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਸੌਂਪਿਆ। ਸਾਨੂੰ ਉਹਨਾਂ ਨੇ ਪੂਰਾ ਭਰੋਸਾ ਦਿਵਾਇਆ ਕਿ ਤੁਹਾਡੀ ਇਹ ਆਵਾਜ਼ ਪੰਜਾਬ ਸਰਕਾਰ ਤੱਕ ਪਹੁੰਚਾਈ ਜਾਏਗੀ ਔਰ ਇਸ ਮਸਲੇ ਨੂੰ ਜਲਦੀ ਹੀ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ।
ਸਰ, ਕੀ ਨਾਮ ਹੈ ਜੀ?
ਮੈਂ ਅਸ਼ੋਕ ਪਾਵਾ, general secretary, Ludhiana goods transport association. ਅੱਜ ਅਸੀਂ ਪੂਰੀ ਐਸੋਸੀਏਸ਼ਨ ਦੇ ਐਗਜ਼ੈਕਟਿਵ ਬਾਡੀ ਵੈਟ ਔਰ ਗ੍ਰੀਨ ਟੈਕਸ ਜਿਹੜਾ ਪੰਜਾਬ ਸਰਕਾਰ ਨੇ ਸਾਡੇ ਟ੍ਰੇਡ ਤੇ ਲਗਾਇਆ ਹੈ, ਉਹਦਾ ਵਿਰੋਧ ਕਰਨ ਵਾਸਤੇ ਅਸੀਂ ਏਡੀਸੀ ਅਮਿਤ ਸਰੀਨ ਜੀ ਨੂੰ ਮਿਲੇ ਹਾਂ। ਸਾਨੂੰ ਬਹੁਤ ਤਕਲੀਫ ਹੋ ਰਹੀ ਹੈ ਕਿ ਅਸੀਂ ਆਲਰੇਡੀ ਪਹਿਲੇ ਸਾਡਾ ਟ੍ਰੇਡ, ਟਰੱਕ ਵਗੈਰਾ ਸਾਰੇ ਬਹੁਤ ਜ਼ਿਆਦਾ ਟੈਕਸ ਦਿੰਦੇ ਹਾਂ। ਪਹਿਲੇ ਹੀ ਸਾਡਾ ਟ੍ਰੇਡ ਬਹੁਤ ਮੰਦੇ ਦੀ ਲਹਿਰ ਚੱਲ ਰਿਹਾ ਹੈ, ਪਰ ਇਹ ਜੇ ਉੱਤੇ ਹੋਰ ਬੋਝ ਪਾ ਕੇ ਸਾਡੇ ਟ੍ਰੇਡ ਨੂੰ ਪੂਰਾ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ ਔਰ ਕੋਸ਼ਿਸ਼ ਕਰਦੇ ਹਾਂ। ਸਾਨੂੰ ਏਡੀ ਸਾਹਿਬ ਨੇ ਬੜਾ ਆਸ਼ਵਾਸਨ ਦਿੱਤਾ ਹੈ ਵੀ ਅਸੀਂ ਸੀਐਮ ਸਾਹਿਬ ਨੂੰ ਕਹਿ ਕੇ ਇਹ ਜਲਦੀ ਜਲਦੀ ਇਹਨੂੰ ਮਾਫ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਅਗਰ ਇਹ ਕੰਮ ਨਹੀਂ ਹੋਇਆ, ਵਾਪਸ ਨਾ ਲਿਆ ਗਿਆ, ਤੇ ਸਾਡੀ ਪੂਰਨ ਸਾਰੀਆਂ ਜਥੇਬੰਦੀਆਂ ਟਰਾਂਸਪੋਰਟ ਟ੍ਰੇਡ ਦੀਆਂ ਇਕੱਠੀਆਂ ਕਰਕੇ ਕੋਈ ਨਾ ਕੋਈ ਅਸੀਂ ਕੋਈ ਸਖਤ ਐਕਸ਼ਨ ਲੈਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਟਰਾਂਸਪੋਰਟਰ ਆਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਸਰ ਕੀ?
Yes, Ludhiana Goods Transport Association has given a representation CM ਸਾਹਿਬ ਦੇ ਨਾਮ ਤੇ।
कि जो एकदम पेट्रोल और डीजल पे जो प्राइसेस हैं, वो काफ़ी बढ़ा दिए गए हैं ਤੇ ਨਾਲ ਗ੍ਰੀਨ ਟੈਕਸ ਲਾ ਦਿੱਤਾ ਗਿਆ ਗੱਡੀਆਂ ਦੇ ਉੱਤੇ, ਉਹ ਕਿ ਜ਼ਿਆਦਾ ਹੈ ਤੇ ਪਹਿਲੇ ਹੀ ਇਹਦਾ ਮਹਿੰਗਾਈ ਤੇ ਬੜਾ ਅਸਰ ਪਏਗਾ, ਸਾਡੇ ਕੰਮ ਤੇ ਬਹੁਤ ਅਸਰ ਪਏਗਾ। ਅਸੀਂ ਸੀਐਮ ਸਾਹਿਬ ਨੂੰ ਫਾਰਵਰਡ ਕਰ ਦਾਂਗੇ, so CM Sahib will take action, whatever is required.